Avtar Singh Madhu YouTube live ਹੋਇਆ ਇਸ ਵੇਲੇ ਮਕਸੂਦਾਂ ਚੌਂਕ, ਜਿੱਥੇ ਜੋ ਬੱਤੀਆਂ ਲੱਗੀਆਂ ਹਨ, ਜਿਹੜੇ ਕਾਨੂੰਨ ਦੀ ਉਲੰਘਣਾ ਕਰਦੇ ਹਨ। ਆਓ ਮਕਸੂਦਾਂ ਚੌਂਕ ਦੇ ਵਿੱਚ ਜੋ ਤੁਹਾਨੂੰ ਦਰਸ਼ ਦਿਖਾਈਏ ਦੀਵਾਲੀ ਦੇ ਤਿਉਹਾਰ। ਇਹ ਦੋ ਚਿੱਤੀ ਰਹੀ ਸਰਕਾਰ ਪਬਲਿਕ। ਸਰਕਾਰ ਨੇ ਵੀਹ ਤਰੀਕ ਨੂੰ ਛੁੱਟੀ ਦਾ ਐਲਾਨ ਕੀਤਾ, ਪਰ ਇੱਕੀ ਤਰੀਕ ਨੂੰ ਸੀ, ਪਰ ਕੋਈ ਜਾਬਤਾ ਨਹੀਂ ਕੀਤਾ ਸਰਕਾਰ ਨੇ। ਸ਼੍ਰੋਮਣੀ ਕਮੇਟੀ ਨਾਲ ਪਬਲਿਕ ਬੜੇ ਪਰੇਸ਼ਾਨ ਤੇ ਤੰਗ ਤੇ ਪਰੇਸ਼ਾਨ। ਦੀਵਾਲੀ ਇੱਕੀ ਤੇ ਬਾਈ, ਵੀਹ ਤੇ ਇੱਕੀ ਦੀ ਮਨਾਈ ਗਈ। ਇਹ ਵੇਲੇ Avtar Singh Madhu YouTube live ਹੋਇਆ ਇਸ ਵੇਲੇ ਮਕਸੂਦਾਂ ਚੌਂਕ ਦੇ ਵਿੱਚ, ਜੋ ਤੁਸੀਂ ਬੋਰਡ ਦਿਖਾਉਂਦੇ ਹਨ, ਇਹ ਨਿਸ਼ਾਨੀ ਹੈ। ਦੀਵਾਲੀ ਤਿਉਹਾਰ ਲੰਘ ਕੇ ਗਿਆ ਹੈ। ਬੱਤੀਆਂ ਹਨ, ਦੇਖੋ ਬੱਤੀਆਂ ਦੀ ਕਿੰਨੀ ਕਾਰਵਾਈ ਕਰਦੇ ਹਨ, ਕਿੰਨਾ ਕਾਨੂੰਨ ਨੂੰ ਉਲੰਘਣਾ ਕਰਦੇ, ਕੀ ਕੋਸ਼ਿਸ਼ ਕਰਦੇ ਹਨ। ਜੋ ਬੱਤੀਆਂ ਅੱਗੇ ਹੁਣ ਲਾਲ ਜਗਦੀਆਂ ਹਨ। ਇਹਨੇ ਆਟੋ ਮਕਸੂਦਾਂ ਚੌਂਕ ਵਰਕਸ਼ਾਪ ਤੋਂ ਕਰਤਾਰਪੁਰ ਛੋੜ ਕੇ ਲੱਗ ਜਾਂਦੀ ਹੈ। ਦੇਖੋ ਕੀ ਕਾਰਵਾਈ ਕਰਦੇ ਹੋਏ ਤੁਸੀਂ, ਕਿੰਨੀ ਕਾਰਵਾਈ ਕਰਦੇ। ਥ੍ਰੀ ਆਟੋ ਆਟੋ ਚਾਲਕ ਇੰਨੇ ਹੈ, ਕੋਈ ਪਤਾ ਨਹੀਂ ਕੋਈ ਇਹਨਾਂ ਦਾ ਨੰਬਰ ਵੀ, ਕੋਈ ਕਾਨੂੰਨ ਦੀ ਪਰਵਾਹ ਨਹੀਂ ਕਰਦੇ ਆ। ਤੁਸੀਂ ਦੇਖਦੇ ਆ ਮਕਸੂਦਾਂ ਚੌਂਕ। ਮਕਸੂਦਾਂ ਚੌਂਕ ਦਾ ਦ੍ਰਿਸ਼, ਦੀਵਾਲੀ ਦਾ ਤਿਉਹਾਰ ਤੋਂ ਬਾਅਦ ਕੋਈ ਪੁਲਿਸ ਪ੍ਰਸ਼ਾਸਨ ਦਾ ਵਿਅਕਤੀ ਇੱਥੇ ਚਲਾਨ ਕੱਟੇ ਜਾਂਦੇ ਆ, ਪਰ ਕੋਈ ਇਸ ਵੇਲੇ ਮੌਜੂਦਾ ਉਹ ਨਹੀਂ। ਆਟੋ ਚਾਲਕ ਜੋ ਹੈ ਚੌਂਕ ਨੂੰ ਤੁਸੀਆਂ ਉਡਾਉਂਦੇ ਹਨ, ਇਹ ਵੇਲੇ ਕੋਈ ਨਹੀਂ ਇਸ ਵੇਲੇ ਇਸ ਕਾਰਵਾਈ। ਦੇਖੋ, ਆਪਣੀ ਜਾਨ ਪਰਵਾਹ ਨਾ ਕਰਦੇ ਹੋਏ, ਮੋਬਾਈਲ ਜ਼ਰੂਰੀ ਹੈ ਪਬਲਿਕ ਨੂੰ, ਮੋਬਾਈਲ ਜ਼ਰੂਰੀ ਹੈ, ਪਰ ਜਾਨ ਜ਼ਰੂਰੀ ਨਹੀਂ। ਆਟੋ ਦਿਖਾ ਦਈਏ ਤੁਹਾਨੂੰ, ਆਟੋ ਕਿੱਥੇ ਖੜਾ ਹੈ। ਜੋ ਗੱਡੀ ਹੈ ਆਟੋ ਦੀ, ਇਹ ਗੱਡੀ ਦਿਖਾਦੇ ਆ, ਇਹ ਖੜਾ ਕਿੱਥੇ ਹੈ, ਨਾ ਉਧਰ ਨਾ ਉਧਰ। ਪਬਲਿਕ ਨੂੰ ਬੜੀ ਪਰੇਸ਼ਾਨੀ ਆਉਂਦੀ ਹੈ। ਆਟੋ ਚਾਲਕਾਂ ਨੇ ਪਬਲਿਕ ਨੂੰ ਬੜਾ ਹਰਾਸਮੈਂਟ ਕਰ ਰਹੇ ਨੇ ਇਸ ਚੌਂਕ ਦੇ ਵਿੱਚ। ਇਹ ਚੌਂਕ ਖਾਲੀ ਦ੍ਰਿਸ਼ ਦਿਖਦਾ ਹੈ, ਪਰ ਕਾਨੂੰਨ ਦੀ ਪਰਵਾਹ ਨਹੀਂ ਕਰਦੇ। ਲਾਈਟਾਂ ਦੇਖਦੇ ਤੁਸੀਂ। ਇਸ ਸਥਾਨਾਂ ਤੇ ਪੰਜਾਬ ਸਰਕਾਰ ਵੱਲੋਂ ਪੁਲਿਸ ਪ੍ਰਸ਼ਾਸਨ ਆ ਕੇ ਚਲਾਨ ਕੱਟੇ ਜਾਂਦੇ ਹਨ।
ਪਰ ਸਰ ਸੁੰਨੀ ਮਸਾਨ ਪਈ ਹੈ, ਪਰ ਆਟੋ ਚਾਲਕਾਂ ਦਾ ਕਾਨੂੰਨ ਨੂੰ ਪਰਵਾਹ ਨਾ ਕਰਦੇ ਹੋਏ ਕਿੱਥੇ ਗੱਡੀ ਖੜੀ ਖੜੀ ਕੀਤੀ ਹੈ ਬਿਨਾਂ ਪਰਮਿਟ ਤੋਂ, ਬਿਨਾਂ ਮਨਜ਼ੂਰੀ ਤੋਂ। ਕੋਈ ਇਹਨਾਂ ਦਾ ਅੱਡਾ ਨਹੀਂ, ਕੋਈ ਥਾਂ ਨਹੀਂ, ਟਿਕਾਣਾ ਨਹੀਂ, ਜਿੱਥੇ ਮਰਜ਼ੀ ਟੈ- ਆਟੋ ਖੜਾ ਕਰਕੇ ਪਬਲਿਕ ਨੂੰ ਬੜੀ ਬੜੇ ਕਾਨੂੰਨ ਦੀ ਉਲੰਘਣਾ, ਟੱਚ ਨਹੀਂ ਜਾਣਦੇ। ਆਟੋ ਚਾਲਕ ਜੋ ਟੱਚ ਨਹੀਂ ਜਾਣਦੇ, ਇੱਥੇ ਜਿੱਥੇ ਮਰਜ਼ੀ ਗੱਡੀ ਖੜੀ ਕਰ ਲੈਂਦੇ ਆ। ਸਰ ਜੀ, ਕੀ ਕਹਿਣਾ ਚਾਹੁੰਦੇ ਤੁਸੀਂ, ਗੱਡੀ ਖੜੀ ਕੀਤੀ ਰਸਤੇ 'ਚ?
ਸਵਾਰੀਆਂ ਕਿੱਥੇ ਲਾਉਣੀਆਂ ਜੀ?
ਭਾਈ ਅੱਡੇ ਉੱਥੇ ਥੋੜਾ ਗਾਂਹ ਕਰਕੇ ਕੋਈ ਚੌਂਕ ਹੈ, ਚੌਂਕ।
ਹਾਂ, ਇੱਥੇ ਉਹ ਤੇ ਸਾਰੀ ਤੇ ਜਗ੍ਹਾ ਭਈਆਂ ਨੇ ਘੇਰੀ ਹੋ ਆ ਤੇ ਅਸੀਂ ਕਿੱਥੇ ਲਾਉਣੀ ਆ?
ਕੀ? ਕੀ ਕਹਿਣ ਕਹਿਣਾ ਚਾਹੁੰਦੇ ਤੁਸੀਂ ਸਰਕਾਰ ਨੂੰ? ਕੀ ਕਹਿਣਾ
ਕਹਿਣਾ ਕੀ ਚਾਹੁੰਦੇ ਆ ਅਸੀਂ, ਸਰਕਾਰ ਹੀ ਇਦਾਂ ਦੀ ਆ।
ਅੱਛਾ, ਸਰਕਾਰ ਨੂੰ ਸਰਕਾਰ ਨੂੰ ਕਹਿੰਦੇ ਸਰਕਾਰ ਇਦਾਂ ਦੀ ਆਪਣਾ ਨਹੀਂ ਦੇਖਦੇ, ਸਰਕਾਰ ਦੇ ਇੱਦਾਂ ਦੀ ਆ। ਸਰਕਾਰ ਤੇ ਦੋਸ਼ ਲਾਉਂਦੇ ਹੋਏ ਆਟੋ ਚਾਲਕ ਜੋ ਸਰਕਾਰ ਤੇ ਦੋਸ਼ ਲਾਉਂਦੇ ਆ, ਪਰ ਸਰਕਾਰ ਐਸੀ ਆ, ਕਹਿੰਦੇ ਭਈਆਂ ਦਾ ਕੰਮ ਜ਼ਿਆਦਾ, ਪ੍ਰਵਾਸੀਆਂ ਜ਼ਿਆਦਾ ਕੰਮ ਖੇੜੀ ਪਈ ਆ, ਅਸੀਂ ਕਰੀਏ। ਤੇ ਦੇਖਦੇ ਮਕਸੂਦਾ ਚੌਂਕ ਦੇ ਵਿੱਚ ਲਾਈਵ ਪ੍ਰੋਗਰਾਮ ਦੇਖਦੇ, ਸੰਗਤਾਂ ਦੇਖਦੀਆਂ ਹਲੇ, ਜਿੱਥੇ ਆਟੋ ਚਾਲਕ ਟੱਚ ਨਹੀਂ ਜਾਂਦੇ ਇਸ ਚੌਂਕ ਨੂੰ, ਕਾਨੂੰਨ ਦੀ ਉਲੰਘਣਾ ਕਰਦੇ ਹੋਏ। ਦੇਖੋ ਕਿੰਨੀਆਂ ਲਾਲ ਬੱਤੀਆਂ ਦੀ ਪਰਵਾਹ ਨਹੀਂ ਕਰਦੇ, ਭਾਵੇਂ ਕੈਮਰੇ ਨਾਲ ਜੋ ਮਰਜ਼ੀ ਕਰ ਲਓ। ਪੁਲਿਸ ਪ੍ਰਸ਼ਾਸਨ ਜਗ੍ਹਾ ਦੇ ਉੱਤੇ ਚਲਾਨ ਕਰਦੀ ਆ, ਪਰ ਇਸ ਵੇਲੇ ਪੁਲਿਸ ਪ੍ਰਸ਼ਾਸਨ ਦਾ ਕੋਈ ਅਧਿਕਾਰੀ ਨਹੀਂ ਮੌਜੂਦ। ਆ ਪੰਜਾਬ ਸਰਕਾਰ ਦੀ ਗੱਡੀ ਆਈ ਆ, ਪੁਲਿਸ ਪ੍ਰਸ਼ਾਸਨ ਦੀ ਗੱਡੀ ਆਈ ਆ। ਪੁਲਿਸ ਪ੍ਰਸ਼ਾਸਨ ਦੀ ਗੱਡੀ ਲੰਘ ਕੇ ਗਈ ਆ ਦੀਵਾਲੀ ਮੱਦੇ ਨਜ਼ਰ ਦੇਖਦੇ ਹੋਏ। ਆਓ, ਜਿੱਥੇ ਵੱਖ ਵੱਖ ਸੁਸਾਇਟੀਆਂ ਇਹ ਸਥਾਨਾਂ ਨੂੰ ਪਬਲਿਕ ਨੂੰ ਬੈਠਣ ਵਾਸਤੇ ਸੇਵਾ ਕਰਦੀਆਂ ਹਨ, ਮੈਂ ਤੁਹਾਨੂੰ ਦਿਖਾਲਦਾ ਧੰਨ ਧੰਨ ਬਾਬਾ ਪ੍ਰੇਮ ਸਿੰਘ ਵੈਲਫੇਅਰ ਸੁਸਾਇਟੀ ਮਕਸੂਦਾਂ ਵੱਲੋਂ ਜੋ ਪਬਲਿਕ ਸਹੂਲਤ ਵਾਸਤੇ ਇਹ ਚੌਂਕ ਦੇ ਵਿੱਚ ਜੋ ਮੈਂ ਦਿਖਾਲਦਾ ਕੈਮਰਾ ਸ਼ਾਊਟ ਕਰਕੇ, ਇਹ ਸੁਸਾਇਟੀ ਦਾ ਨਾਂ ਹੈ ਜੀ, ਜਿਨ੍ਹਾਂ ਨੇ ਬੈਠਣ ਵਾਸਤੇ ਪਬਲਿਕ ਵਾਸਤੇ ਇਹ ਬੈਂਚ ਬਣਾਏ ਹਨ। ਪਰ ਇੱਥੇ ਆਟੋ ਟਾਚ ਜੇ ਰਿਕਸ਼ੇ ਹਨ, ਉਹ ਪਰਵਾਹ ਨਾ ਕਰਦੇ ਹੋਏ ਇਸ ਚੀਜ਼ ਤੇ ਜਗ੍ਹਾ ਤੇ ਇੰਨੇ ਖੜੇ ਹੁੰਦੇ ਆ, ਪੁੱਛੋ ਨਾ। ਆਹ ਦੇਖੋ ਬੈਂਚ ਬਣਾਏ ਆ, ਪਰ ਜਿੱਥੇ ਭੈਣ ਜੀ ਬੈਠੇ ਨੇ, ਬੈਂਚ ਇਹ ਟੁੱਟਾ ਪਿਆ। ਜਿੱਥੇ ਬੈਂਚ ਟੁੱਟਾ ਪਿਆ ਹੈ, ਇੱਥੇ ਆਟਕਾਂ ਨੂੰ ਚਾਲਕਾ ਕਰਕੇ ਇਹ ਬੈਂਚ ਟੁੱਟਾ ਹੈ। ਪਰਵਾਹ ਟੱਚ ਨਹੀਂ ਜਾਣਦੇ ਸਰਕਾਰਾਂ ਨੂੰ, ਕਾਨੂੰਨ ਨੂੰ ਟੱਚ ਨਹੀਂ ਜਾਣਦੇ। ਆਓ ਇੱਥੇ ਦੇ ਜੋ ਜੋ ਗਾਹਕ ਹਨ, ਦੁਕਾਨਾਂ ਹਨ, ਉਹਨਾਂ ਨਾਲ ਗੱਲਬਾਤ ਕਰੀਏ, ਕੀ ਕਹਿਣਾ ਚਾਹੁੰਦੇ ਆ। ਸਰ ਜੀ, ਕੀ ਕਹਿਣਾ ਚਾਹੁੰਦੇ, ਤੁਹਾਡੇ ਜਗ੍ਹਾ ਤੇ ਤੁਹਾਡੇ ਮੂਹਰੇ ਬੈਂਚ ਲੱਗੇ, ਕੀ ਕਹਿਣਾ ਚਾਹੁੰਦੇ? ਆਟੋ ਚਾਲਕ ਖੜੇ ਹੁੰਦੇ, ਕੀ ਕਹਿਣਾ ਚਾਹੁੰਦੇ ਜੀ?
ਬੋਲੋ।
ਬੋਲੋ ਤੁਸੀਂ।
ਬੋਲ, ਤੂੰ ਬੋਲ।
ਸਭ ਤੋਂ ਪਹਿਲਾਂ ਤਾਂ ਜੀ ਇੱਥੇ ਜਾਮ ਬਹੁਤ ਲੱਗਦਾ। ਵੱਡੀਆਂ ਗੱਡੀਆਂ ਦੀ ਨੋ ਐਂਟਰੀ ਕਰੋ ਜੀ, ਟਰੱਕਾਂ ਦੀ। ਜਦੋਂ ਟਰੱਕ ਅੰਦਰ ਜਾਂਦਾ, ਬਹੁਤ ਜਾਮ ਲੱਗਦਾ, ਜੋਤੀ ਚੌਂਕ ਵਾਂਗੂ ਰੋਡ ਚੱਲਦਾ। ਰੋਡ ਛੋਟਾ ਆ, ਟ੍ਰੈਫਿਕ ਜ਼ਿਆਦਾ ਆ।
ਇਹ ਕੀ ਕਹਿਣਾ ਚਾਹੁੰਦੇ ਸਰਕਾਰ ਕੋਲ, ਕੀ ਮੰਗ ਕਰਨੀ ਚਾਹੁੰਦੇ ਤੁਸੀਂ?
ਬੇਨਤੀ ਆ ਸਾਡੀ ਪ੍ਰਸ਼ਾਸਨ ਨੂੰ ਕਿ ਇੱਥੇ ਕੋਈ ਮੁਲਾਜ਼ਮ ਲਾਇਆ ਜਾਵੇ, ਕੋਈ ਵੱਡੀ ਗੱਡੀ ਅੰਦਰ ਨਾ ਜਾਵੇ। ਜਾਮ ਬਹੁਤ ਲੱਗਦਾ, ਬਹੁਤ ਪਰੇਸ਼ਾਨੀ ਆਉਂਦੀ ਅੰਦਰ ਜਾਣ ਲੱਗੇ ਸਾਨੂੰ।
ਇਹ ਜਾਣਕਾਰੀ ਦਿੱਤੀ ਹੈ ਇਸ ਜਗ੍ਹਾ ਤੇ ਨੋ ਐਂਟਰੀ, ਜੋ ਜੋ ਆਪਣਾ ਤੇਲ ਬਚਾਉਂਦੇ ਹਨ। ਬੜੇ ਬੜੇ ਟ੍ਰੈਫਿਕ ਗੱਡੀਆਂ, ਛੋਟੀ ਐਂਟਰੀ ਸੜਕ ਹੋਣ ਕਾਰਨ ਇਹ ਸੜਕਾਂ ਦੇ ਬੜੇ ਬੜੇ ਟਰੱਕ। ਕਈ ਵਾਰੀ ਇਹ ਆਮ ਪਾਰਟੀ ਦੇ ਦਿਨੇਸ਼ ਢੱਲ ਜੀ ਨੂੰ, ਇਹ ਇਲਾਕੇ ਦੇ ਕੌਂਸਲਰ ਨੂੰ ਵੀ ਦੱਸਿਆ, ਇਹ ਜਾਣਕਾਰੀ ਦਿੱਤੀ ਗਈ ਆ, ਪਰ ਪਰਵਾਹ ਨਾ ਕਰਦੇ ਹੋਏ ਇੱਥੇ ਬੋਰਡ ਲਗਾਇਆ ਜਾਵੇ, ਇੱਥੇ ਪਤਾ ਲੱਗੇ ਨੋ ਐਂਟਰੀ ਦਾ। ਜੋ ਦੇਖੋ ਪਰੇਸ਼ਾਨ ਹੁੰਦੇ ਆ ਲੋਕ। ਜੋ ਇਹ ਬੈਂਚ ਟੁੱਟਾ ਹੈ, ਇਹ ਬੈਂਚ ਬੈਠਣ ਵਾਸਤੇ, ਪਬਲਿਕ ਵਾਸਤੇ, ਪਰ ਇਹ ਆਹ ਆਟੋ ਰਿਕਸ਼ੇ ਜਿਹੜੇ ਆ, ਇਹ ਇੰਨੇ ਖੜੇ ਹੁੰਦੇ ਆ, ਜਗ੍ਹਾ ਬੈਠਣ ਨੂੰ ਨਹੀਂ ਹੁੰਦੀ। ਇਸ ਵੇਲੇ ਦਾਸ ਇੱਥੇ ਹੋਣ ਦੇ ਕਾਰਨ, ਤੁਹਾਡਾ ਚੈਨਲ ਹੋਣ, ਮੁੱਖ ਚੈਨਲ ਹੋਣ ਦੇ ਕਾਰਨ ਇਹ ਨਹੀਂ ਖੜੇ, ਪਰ ਇੱਥੇ ਪਰਿਵਾਰ ਮਿਲਦੀ ਆਟੋ ਦੇ, ਟਿੱਚ ਨਹੀਂ ਜਾਣਦੇ ਆਟੋ ਵਾਲੇ। ਪਰ ਪ੍ਰਸ਼ਾਸਨ ਵੀ ਦੇਖ ਕੇ ਗਈ ਆ। ਜੋ ਲਾਈਵ ਹੈ, ਇੱਕ ਮਿੰਟ 'ਚ ਦੇਖੋ ਕਿੰਨੀ ਕੁ ਉਮਰ ਦਾ ਮੁੰਡਾ ਮੈਂ ਗੱਲ ਕਰਾਉਂਦਾ ਹੈ। ਇਹ ਆਟੋ ਚਲਾਉਂਦੇ ਆ ਨਾ, ਆਟੋ ਲੈ ਕੇ ਆ ਨਾ। ਕਾਕਾ, ਕਿੰਨੀ ਉਮਰ ਤੇਰੀ ਵੇ ਕਾਕਾ, ਕਿੰਨੀ ਉਮਰ ਤੇਰੀ?
ਮੇਰੀ ਮੇਰੀ ਪੰਦਰਾਂ ਸਾਲ।
ਹਾਂ, ਪੰਦਰਾਂ ਸਾਲ। ਇਹ ਕਿੰਨਾ ਲੋਡ ਹੈ ਚਲਾਉਣ ਦਾ? ਇਹ ਇਹ ਆਟੋ ਚਲਾਉਂਦਾ, ਕਿੰਨੀ ਉਮਰ ਦਾ ਲੋਡ ਹੈ ਜੀ?
ਮੈਨੂੰ ਨਹੀਂ ਪਤਾ ਵੀਰੇ।
ਬੋਲੋ, ਬੋਲੋ। ਦੇਖੋ ਜੀ, ਮੁੰਡਾ ਦੇਖੀਂਦਾ ਆਪਣਾ WhatsApp ਦੇਖਦਾ, ਪੰਦਰਾਂ ਸਾਲ ਦੇ ਮੁੰਡੇ ਨੂੰ ਉਮਰ ਪਾਈ ਗਈ ਆ, ਪਰ ਇਸ ਵੇਲੇ ਆਟੋ ਚਲਾਉਣ ਡਿਆ। ਇਹ ਤਾਂ ਕੋਈ ਨਾ ਆਪਣੀ ਜ਼ਿੰਦਗੀ ਦਾ ਸਵਾਲ, ਨਾ ਕਿਸੇ ਦਾ ਸਵਾਲ। ਇਹ ਤੋਂ ਖੜਾ ਕਿੱਥੇ ਕੀਤਾ ਇਹਨਾਂ? ਇਹ ਦੇਖੋ, ਪੀ ਬੀ ਆਈ ਈ ਉਨਾਸੀ ਸਤਾਹਠ ਨੰਬਰ। ਦੇਖੋ, ਪ੍ਰਵਾਸੀ ਲੋਕ ਟਿੱਚ ਨਹੀਂ ਜਾਣਦੇ ਇਸੇ। ਜੋ ਲੋਕ ਸੇਵਾ ਕਰਦੇ ਹਨ, ਪਰ ਸੇਵਾ ਨੂੰ ਨਾ ਮੁੱਖ ਕਰਦੇ ਆ। ਇਹ ਬੈਂਚ ਤੇ ਪਬਲਿਕ ਵਾਸਤੇ ਬੈਠਣ ਵਾਸਤੇ ਬਣਾਏ ਹਨ, ਪਰ ਇਹਦੇ ਟੱਚ ਨਹੀਂ ਜਾਂਦੇ। ਪੁਲਿਸ ਪ੍ਰਸ਼ਾਸਨ ਦਾ ਕੋਈ ਨਹੀਂ। ਤਿਰਾਸੀ ਨੰਬਰ ਵਾਰਡ ਦੇ ਕੌਂਸਲਰ ਨੂੰ ਵੀ ਇਸ ਜਾਣਕਾਰੀ ਦਿੱਤੀ ਹੈ, ਆਮ ਪਾਰਟੀ ਦੇ ਢੱਲ ਨੂੰ ਸਾਹਿਬ ਨੂੰ ਵੀ ਦੱਸਿਆ ਗਿਆ, ਇਹ ਸੜਕ ਨੋ ਐਂਟਰੀ ਕੀਤੀ ਜਾਵੇ ਤੇ ਛੋਟੀ ਸੜਕ ਹੋਣ ਦੇ ਕਾਰਨ ਟ੍ਰੈਫਿਕ ਦਾ ਬਹੁਤ ਜਾਮ ਹੁੰਦਾ ਹੈ। Avtar Singh Madopuri ਲਾਈਵ ਹੋਇਆ, ਸਰਦੇਵ ਦੇ ਸੰਗਤਾਂ ਜੁੜੀਆਂ ਹਨ।
ਕੂੜੇ ਲੈ ਕੇ ਆਓ, ਕੂੜੇ ਵਾਲਾ।
ਆਓ ਜੋ ਆਪਾਂ ਸਾਫ ਸੁਥਰੇ ਨੂੰ ਕਰਨ ਗੱਲਬਾਤ ਕਰਦੇ ਹਾਂ। ਇੰਡੀਆ ਸਾਫ ਸੁਥਰਾ ਜੋ ਚੌਂਕ ਦੇ ਵਿੱਚ ਗੱਡੀਆਂ ਕਿੱਥੇ ਖੜੀਆਂ ਨੇ, ਗੱਡੀਆਂ ਦੀ ਐਂਟਰੀ। ਆਓ ਕਰੀਏ ਐਂਟਰੀ, ਕਿੱਥੇ ਖੜੀਆਂ ਗੱਡੀਆਂ, ਇਹ ਕਿੱਥੇ ਚੌਂਕ ਦੇ ਵਿੱਚ ਖੜੀਆਂ। ਸਵਾਰੀ ਅੱਡਾ ਨਹੀਂ, ਇਹ ਅੱਡੇ ਅੱਗੇ ਪਿੱਛੇ ਗੱਡੀ ਚੌਂਕ ਹੈ, ਚੌਂਕ ਦੀ ਉਡੀਕ ਕਰਦੇ ਆ। ਸਰ ਜੀ, ਗੱਡੀ ਖੜੀ ਆ, ਤੁਸੀਂ ਕੀ ਕਹਿਣਾ? ਚੌਂਕ ਆ, ਲਾਈਟ ਲਾਈਟਾਂ ਜਾਂਦੀਆਂ, ਕੀ ਕਹਿਣਾ ਚਾਹੁੰਦੇ ਆ?
ਹਾਂਜੀ।
ਲਾਈਟਾਂ ਲੋਕਾਂ ਨੇ ਪਰੇਸ਼ਾਨੀ ਹੋਈ, ਲਾਈਟਾਂ ਜਗਣ ਡੀਆਂ, ਤੁਸੀਂ ਅੱਗੇ ਪਿੱਛੇ ਕਰ ਕਿਉਂ ਖੜੇ ਇੱਥੇ?
ਮੈਂ ਸਵਾਰੀ ਦਾ ਕਰਕੇ ਖੜਾ।
ਸਵਾਰੀ ਇੱਥੇ ਨਹੀਂ, ਇਹ ਅੱਡਾ ਨਹੀਂ, ਅੱਡਾ ਅੱਗੇ ਪਿੱਛੇ ਕਰ ਲਓ।
ਅੱਗੇ ਕਰ।
ਹਾਂ, ਤੁਸੀਂ ਇੱਥੇ ਖੜੇ ਤੇ ਟ੍ਰੈਫਿਕ ਚੱਲਣ ਦਾ ਲੋਕ ਉਧਰ ਆਉਂਦੇ।
ਠੀਕ ਹੈ ਸਰ।
ਦੇਖੋ ਗੱਡੀ ਖੜੀ ਖੜੀ ਹੈ ਕਿੱਥੇ, ਨਾ ਉਧਰ ਨਾ ਉਧਰ। ਉਹ ਅੱਡਾ ਨਹੀਂ ਕੋਈ, ਅੱਡੇ ਦੇ ਅੱਡਾ ਜਾਂ ਸਟੈਂਡ ਜਾਂ ਅੱਗੇ ਪਿੱਛੇ ਕੀਤੀ ਜਾਵੇ। ਲਾਈਟਾਂ ਜਗਦੀਆਂ, ਲਾਈਟਾਂ ਦੀ ਕੋਈ ਨਾ ਪਰਵਾਹ ਹੁੰਦੇ। ਪੁਲਿਸ ਪ੍ਰਸ਼ਾਸਨ ਸੁੱਤੀ ਸੁੱਤੀ ਪਈ ਹੈ, ਆਪ ਪਾਰ ਸਰਕਾਰ ਪੁਲਿਸ ਸੁੱਤੀ ਪਈ ਹੈ। ਗੱਡੀਆਂ ਦੇਖੋ ਖੜੇ ਖੜੀਆਂ ਕਿੱਥੇ ਖੜੀਆਂ ਚੌਂਕ 'ਚ, ਕਿੱਥੇ ਖੜੀਆਂ ਲਾਈਟਾਂ ਦੇ ਵਿੱਚ। ਚਲਾਨ ਕੱਟੇ ਜਾਂਦੇ ਪਰ ਕੋਈ ਚਲਾਨ ਦੀ ਸੁਣਾਈ ਨਹੀਂ ਹੁੰਦੀ। ਕਿੱਥੇ ਗੱਡੀ ਚਲਾਉਂਦੇ ਸਵਾਰੀ ਚੌਂਕ ਦੇ ਅੱਗੇ ਵਿੱਚ, ਲਾਈਟਾਂ ਹਰੀ ਬੱਤੀ ਜਗਦੀ ਆ, ਇਧਰੋਂ ਟ੍ਰੈਫਿਕ ਆ ਰਹੀ ਆ, ਇਹ ਕਿੱਧਰ ਨੂੰ ਜਾ ਰਿਹਾ ਆ? ਤੁਸੀਂ ਗੱਡੀ ਖੜੀ ਕੀਤੀ, ਕੀ ਕਹਿਣਾ ਚਾਹੁੰਦੇ ਜੀ?
ਹਾਂਜੀ,
ਗੱਡੀ ਚੌਂਕ 'ਤੇ ਖੜੀ ਕੀਤੀ, ਕੀ ਕਹਿਣਾ ਚਾਹੁੰਦੇ?
ਸਵਾਰੀ ਵਾਸਤੇ ਖੜੇ, ਸਵਾਰੀ ਹੈ ਕੋਈ ਨਹੀਂ।
ਨਹੀਂ ਫਿਰ ਤੇ ਲਾਈਟਾਂ ਲਾਈਟਾਂ ਜਗਣ ਰਹੀਆਂ, ਲਾਈਟਾਂ ਚੌਂਕ ਦੇ ਵਿੱਚ ਕਾਨੂੰਨ ਹੈਗਾ ਕੋਈ ਵਿੱਚ ਖੜੀ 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 ਕਰਨ ਦਾ ਜੀ?
ਉਹ ਬੈਟਰੀਆਂ ਰਿਕਸ਼ਾ ਵਾਲੇ ਲਾਈ ਜਾਂਦੇ। ਇਹ ਬਿਲਕੁਲ ਸਾਈਡ ਦੇ ਬਾਕੀ ਉਹ ਸਾਈਡ ਦੀ
ਮੈਂ ਸਾਈਡ 'ਤੇ ਖੜੀ, ਪਰ ਇੱਥੇ ਤੁਸੀਂ ਖੜੇ ਕਿਉਂ ਖੜੇ ਇੱਥੇ?
ਸਵਾਰੀ ਵਾਸਤੇ ਖੜੇ ਸੀ ਯਾਰ।
ਨਹੀਂ ਸਵਾਰੀ ਖੜੇ, ਸਵਾਰੀ ਵਾਸਤੇ ਖੜੇ ਆ, ਪਰ ਲਾਈਟਾਂ ਚੌਂਕ ਦੇ ਚੌਂਕ ਦੇ ਵਿੱਚ ਕਿਉਂ ਖੜੀ ਗੱਡੀ ਖੜੀ?
ਇਹ ਲਾਈ ਚੌਂਕੀ ਖੜੇ ਕਰਨ ਵਾਸਤੇ, ਕਾਹਦੇ ਵਾਸਤੇ? ਐਡਾ ਵੱਡਾ ਚੌਕ ਇੱਥੋਂ ਲੈ ਕੇ ਕਿੱਥੇ ਜਾਈਏ
ਅੱਗੇ ਆਓ ਦੇਖੋ ਚੌਂਕ ਆ ਲਾਈਟਾਂ ਦਾ, ਉਹਦੇ ਵਿੱਚ ਕਾਨੂੰਨ ਨੂੰ ਕੀ ਕਹਿੰਦੇ ਤੁਸੀਂ?
ਅਸੀਂ? ਅਸੀਂ ਲਾਜੀ ਕਿੱਥੇ ਜਾਈਏ ਦੱਸੋ ਸਾਨੂੰ ਇਹ ਜਵਾਬ।
ਇਹ ਸਰਕਾਰ ਨੂੰ ਕਹੋ ਤੁਸੀਂ ਆਪਣਾ ਅੱਡਾ ਉੱਥੇ ਜਾ ਕੇ ਇੱਥੇ ਥੋੜ੍ਹਾ ਕਰ ਸਕਦੇ।
ਯਾਰ ਸਾਨੂੰ ਗੌਰਮੈਂਟ ਅੱਡਾ ਦੇਵੇ, ਅਸੀਂ ਅੱਡੇ ਵਿੱਚ ਲਾਵਾਂਗੇ। ਸਾਰੇ ਇੱਥੇ ਰੋਡ ਚੱਲਦਾ, ਕਰਤਾਰਪੁਰ ਤੋਂ ਆਉਂਦੇ ਆ, ਕਰਤਾਰਪੁਰ ਆਉਂਦੇ, ਬੱਸ ਸਟੈਂਡ ਤੇ ਜਾਂਦੇ ਆ। ਅਸੀਂ ਕਿਤੇ ਦੋ ਮਿੰਟ ਰੁਕਣਾ ਹੁੰਦਾ, ਕਿਤੇ ਚਾਰ ਮਿੰਟ ਰੁਕਣਾ ਹੁੰਦਾ ਹੈ। ਅਸੀਂ ਜ਼ਿਆਦਾ ਟਾਈਮ ਨਹੀਂ ਰੁਕਣਾ ਹੁੰਦਾ, ਕਿਤੇ ਪੰਜ ਮਿੰਟ ਰੁਕਣਾ ਹੁੰਦਾ। ਸਵਾਰੀ ਮਿਲ ਗਈ ਇੱਕ ਅੱਧੀ ਲੱਗੇ ਤੁਰਦੇ ਲੱਗੀ ਤਾਂ ਸਾਡੇ ਕੇ ਪੜਾ ਕਿਹੜਾ ਕਰਾਇਆ ਪੜਾ ਇੱਥੇ ਆਪਾਂ ਖੜੇ ਨਹੀਂ ਹੋਣਾ ਹੁੰਦਾ। ਅਸੀਂ ਗੱਡੀਆਂ ਸਟਾਰਟ ਹੈ ਸਾਡੀ, ਦੇਖ ਲਓ।
ਪਰ ਜਿਹੜੇ ਲੋਕ ਕਾਨੂੰਨ ਆ, ਕਾਨੂੰਨ ਕਹਿੰਦਾ ਸੜਕ ਚੌਂਕ ਦੇ ਵਿੱਚ ਕੋਈ ਨਹੀਂ ਖੜੀ ਹੁੰਦਾ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ? ਕਾਨੂੰਨ ਨੂੰ ਕੀ ਸਾਥ
ਇਹ ਕਾਨੂੰਨ ਤਾਂ ਅਸੀਂ ਵੀ ਮ- ਮੰਨਦੇ ਆ ਕਾਨੂੰਨ ਨੂੰ, ਪਰ ਕਾਨੂੰਨ ਗਰੀਬ ਬੰਦੇ ਵਾਸਤੇ ਆ ਜਾਂ ਕਾਰਾਂ ਵਾਸਤੇ ਆ?
ਜੇ ਜੇ ਜੇਕਰ ਤੂੰ ਜੇ
ਇੱਕ ਮਿੰਟ ਮੇਰੀ ਗੱਲ ਸੁਣੋ, ਬੱਸੀ ਅੱਡਾ ਬੰਦ ਕੀਤਾ, ਬੱਸੀ ਅੱਡਾ ਬੰਦ ਕੀਤਾ, ਕਾਰਾਂ ਇੱਦਾਂ ਕਰਕੇ ਛੋਟੇ ਲੋਕਾਂ ਕਰਕੇ ਵੀ ਲਾਤੀ, ਇੱਦਾਂ ਲਾਤੀਆਂ। ਆਟੋ ਰਿਕਸ਼ਾ ਬੈਟਰੀ ਵਾਲੇ ਰਿਕਸ਼ੇ ਨੂੰ ਖੁੱਲੀ ਦੇ ਦਿੱਤੀ, ਆਟੋ ਵਾਲੇ ਬੰਦ।
ਇਹ
ਆਟੋ ਵਾਲੇ ਯਾਰ ਯਾਰ ਦੀ ਪੁੜੀ ਦੇ ਦਿਓ ਨਾ ਰੁਕਣ, ਮਤਲਬ ਮੈਂ ਜ਼ਰੂਰੀ ਇਹ ਗੱਲ ਕਹੂੰਗਾ।
ਆਪਣਾ ਨੰਬਰ ਤੇ ਸੰਪਰਕ, ਗੱਡੀ ਦਾ ਨੰਬਰ ਦੱਸਿਆ ਜਾਵੇ, ਆਪਣਾ ਨੰਬਰ ਤੇ ਗੱਡੀ ਦਾ ਨੰਬਰ ਦੱਸਿਆ ਜਾਵੇ, ਕੀ ਨੰਬਰ, ਕੀ ਕਹਿਣਾ ਕੀ ਚਾਹੁੰਦੇ?
ਹੈ ਜੀ, ਮੇਰਾ ਪਚਾਨਵੇਂ ਸੱਠ ਤੀਹ ਸੱਠ ਅੱਜ ਗੱਡੀ ਨੰਬਰ ਲੈ ਲਓ।
ਹਾਂ, ਪਰ ਤੁਸੀਂ ਇਹ ਤੇ ਗੱਭੇ ਕਹਿਣ ਦਾ ਬਾਅਦ ਤੁਸੀਂ ਇੱਥੇ
ਹੁਣ ਕਹਿਣ ਦਾ ਮਤਲਬ ਕੀ ਜੀ, ਹੁਣ ਅਸੀਂ ਜਾਈਏ ਕਿੱਥੇ? ਆਹ ਸਾਹਮਣੇ ਰੇਹੜੀਆਂ ਲਵਾਈਆਂ, ਕਾਹਦੇ ਵਾਸਤੇ ਲਵਾਈਆਂ?
ਇਹ ਪ੍ਰਸ਼ਾਸਨ ਤੁਸੀਂ ਕਹੋ ਆਪਾਂ,
ਇਹ ਇਹ ਵੀ ਗੌਰਮੈਂਟ ਦਾ ਲਾਈਟਾਂ ਤੇ ਲੱਗੀਆਂ ਰੇਹੜੀਆਂ ਲੱਗੀਆਂ, ਆਹ ਰਸ ਵਾਲਾ ਵੇਲਣਾ ਲੱਗਾ ਆ, ਫਰੂਟ ਵਾਲੀਆਂ ਦੁਕਾਨਾਂ ਲੱਗੀਆਂ।
ਪਰ ਤੁਸੀਂ ਗੱਭੇ ਖੜੇ ਨਹੀਂ ਕਰ ਸਕਦੇ। ਦੇਖੋ ਜੀ, ਦੇਖੋ ਪ੍ਰਸ਼ਾਸਨ ਨੂੰ ਟਿੱਚ ਨਹੀਂ ਜਾਣਦੇ, ਆਟੋ ਵਾਲੇ ਟਿੱਚ ਨਹੀਂ ਜਾਣਦੇ, ਕਹਿੰਦੇ ਕਰਤਾਰਪੁਰ ਤੋਂ ਆਉਂਦੇ ਆ, ਪਰ ਕਿੱਥੇ ਖੜੇ ਹੋਈਏ ਅਸੀਂ, ਕਿੱਥੇ ਖੜੇ ਹੋਈਏ? ਪਰ ਕਹਿੰਦੇ ਅਸੀਂ ਸਾਨੂੰ ਕੋਈ ਜਗ੍ਹਾ ਨਹੀਂ ਦਿੱਤੀ, ਪਰ ਮੰਗ ਕਰਦੇ ਆ, ਪਰ ਪਰ ਚਲਾਨ ਕੱਟਦੇ ਆ, ਚਲਾਨ ਜਿਹੜੇ ਪੁਲਿਸ ਪ੍ਰਸ਼ਾਸਨ ਇਹ ਚਲਾਨ ਕਰਦੀ, ਪਰ ਕਿੱਥੇ ਬੈਠੀ ਕੌਮ ਕਰਨ ਸੁੱਤੀ ਬੈਠੀ ਆ। ਪਰ ਦੇਖੋ ਚਲਾਨ ਦੇ ਵਿੱਚ ਹੀ ਬੈਠੇ ਹਨ ਔਰ ਭਾਈ ਸਾਹਿਬ ਬੈਠੇ ਹਨ। ਭਾਈ ਸਾਹਿਬ ਤੁਸੀਂ ਇੱਥੇ ਬੈਠੇ ਆ, ਇਹ ਕੀ ਕਹਿਣਾ ਚਾਹੁੰਦੇ ਇਸ ਗੱਲ? ਇਹ ਕਾਨੂੰਨ ਕੀ ਕਹਿੰਦਾ ਹੈ ਤੇ ਤੁਸੀਂ ਕੀ ਕਹਿੰਦੇ ਆ? ਇੱਥੇ ਖੜੇ ਹੋਣ ਦੇ ਅਧਿਕਾਰ ਹੈਗੇ ਆ ਗੱਭੇ ਖੜੇ ਕਰਨ ਦੇ, ਅੱਗੇ ਪਿੱਛੇ ਕਿਤੇ ਚੌਂਕ ਦੇ ਵਿੱਚ ਗੱਭੇ ਖੜੇ ਕਰ ਨਹੀਂ ਸਕਦੇ ਆਪਾਂ।
ਠੀਕ ਹੈ, ਗਲਤੀ ਹੋ ਗਈ।
ਹਾਂ, ਠੀਕ ਹੈ, ਅੱਗੇ ਪਿੱਛੇ ਕਰ ਲਓ ਤੁਸੀਂ। ਹਾਂ, ਦੇਖੋ, ਗਲਤੀ ਮੰਨੀ ਆ, ਪਰ ਨਹੀਂ ਬਹਿਸ ਬਸਾਈ ਨਹੀਂ ਕਰਦੇ। ਐ ਵੇ ਇੱਥੇ ਚਲਾਨ ਕੱਟੇ ਜਾਂਦੇ ਹਨ, ਪਰ ਕੋਈ ਆਏ ਪੁਲਿਸ ਪ੍ਰਸ਼ਾਸਨ ਦਾ ਕੰਮ ਕਰਨ ਸੁੱਤੇ ਪਏ ਹਨ। ਦੀਵਾਲੀ ਦੂਸਰਾ ਦਿਨ ਆ। ਦੇਖੋ, ਜਿਹੜੇ ਬੜੇ ਸਿਆਣੇ ਸੂਝਵਾਨ ਆ, ਗੱਡੀ ਪਿੱਛੇ ਖੜੀ ਹੋ ਗਈ, ਗੱਡੀ ਖੜੀ ਹੋ ਗਈ ਆ, ਉਹ ਲਾਈਟਾਂ ਨੂੰ ਮੁੱਖ ਰੱਖਦੇ ਆ, ਪਰ ਜੇ ਤੇ ਆਟ- ਆ- ਜੋ ਆਟੋ ਵਾਲੇ ਆ ਟਿੱਚ ਨਹੀਂ ਜਾਣਦੇ। ਪੁਲਿਸ ਪ੍ਰਸ਼ਾਸਨ ਇੱਥੇ ਜਗ੍ਹਾ ਤੇ ਸਿਹਤ ਸਥਾਨਾਂ ਤੇ ਚਲਾਨ ਕੱਟੇ ਜਾਂਦੇ, ਪਰ ਇਸ ਵੇਲੇ ਕੋਈ ਨਹੀਂ ਖ- ਚਲਾਨ ਨਾ ਪੁਲਿਸ ਪ੍ਰਸ਼ਾਸਨ ਦੇਖਦਾ। ਪਰ ਦੇਖੋ, ਬੜੇ ਸੂਝਵਾਨ ਜੋ ਲੋਕ ਹੈ, ਆਪਣੇ ਬੜੇ ਆਪਣੇ ਜਾਨ ਨੂੰ ਕਿ ਆਪਾਂ ਬਚਾਉਣ ਵਾਸਤੇ ਕਾਨੂੰਨ ਦੀ ਉਲੰਘਣਾ ਨਹੀਂ ਕਰਦੇ। ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ, ਕੀ ਕਹਿਣਾ ਚਾਹੁੰਦੇ ਆ ਭਾਜੀ? ਕੀ ਕਹਿਣਾ ਚਾਹੁੰਦੇ ਆ ਲਾਈਟਾਂ ਵਾਸਤੇ, ਕੀ ਕਹਿਣਾ ਚਾਹੁੰਦੇ ਤੁਸੀਂ?
ਸਤਿ ਸ਼੍ਰੀ ਅਕਾਲ ਜੀ, ਸਾਰੇ ਦਰਸ਼ਕਾਂ ਨੂੰ, ਵੇਖਣ ਵਾਲਿਆਂ ਨੂੰ ਬਹੁਤ ਬਹੁਤ ਪਿਆਰ। ਅਸੀਂ ਤੇ ਕਹਾਂਗੇ ਰੂਲ ਫੋਲੋ ਕਰਨੇ ਚਾਹੀਦੇ ਆ। ਅਸੀਂ ਜਿੰਨੇ ਰੂਲ ਫੋਲੋ ਕਰਾਂਗੇ, ਅਸੀਂ ਸੌਖੇ ਰਵਾਂਗੇ। ਸਾਡੀ ਆਪਣੀ ਸੇਫਟੀ ਹੈ। ਰੂਲ ਰੂਲ ਸਾਨੂੰ ਫੋਲੋ ਕਰਨੇ ਚਾਹੀਦੇ। ਧੰਨਵਾਦ।
ਓਕੇ। ਦੇਖੋ, ਬੜਾ ਧੰਨਵਾਦ ਕੀਤਾ। ਕਾਨੂੰਨ ਉਲੰਘਣਾ ਉਹਨਾਂ ਦੀ ਕਰਨ ਵਾਸਤੇ ਵਾਸਤੇ ਜਿਹੜੇ ਕਾਨੂੰਨ ਦੀ ਉਲੰਘਣਾ ਕਰਦੇ ਹਨ, ਪਰ ਕਾਨੂੰਨ ਦੀ ਉਲੰਘਣਾ ਜੋ ਕਰਦੇ ਹਨ, ਉਹਨਾਂ ਵਾਸਤੇ ਸਖਤ ਕਾਰਵਾਈ ਹੋਣੀ ਚਾਹੀਦੀ ਆ। ਜੋ ਆਟੋ ਦਾ ਚਾਲਕ ਹੈ, ਜੋ ਆਟੋ ਚਾਲਕ ਹੈ ਨਾ, ਅਰੇ ਜੋ ਇੰਨੇ ਹੋ ਗਿਆ ਬੇਸ਼ੁਮਾਰ, ਪਬਲਿਕ ਨੂੰ ਔਖਾ ਹੋ ਗਿਆ ਲੰਘਣਾ, ਪਰ ਬਈ ਜਿਹੜੇ ਤੁਰ ਕੇ ਪਰੇਸ਼ਾਨੀ ਆ, ਉਹਨਾਂ ਦਾ ਬੜਾ ਔਖਾ ਹੋਇਆ ਲੰਘਣਾ, ਪਰ ਟਿੱਚ ਨਹੀਂ ਜਾਂਦੇ। ਇਹ ਇਹ ਜਗ੍ਹਾ ਤੇ ਕਿੰਨੇ ਚਲਾਨ ਕਰ ਲੱਖਾਂ ਰੁਪਏ, ਕਰੋੜਾਂ ਰੁਪਏ ਦਾ ਨੁ- ਜੋ ਚਲਾਨ ਕੱਟੇ ਜਾਂ ਸਰਕਾਰ ਨੂੰ ਆਮਦਨ ਜਾਂਦੀ ਆ। ਪਰ ਤੁਸੀਂ ਦੇਖ ਰਹੇ ਜੀ ਲਾਈਵ ਪ੍ਰੋਗਰਾਮ Avtar Singh Madhav YouTube live. ਇਹ ਜੋ ਪੂਰਾ ਨੂੰ ਉੱਥੇ ਤੋਂ ਜਲੰਧਰ ਨੂੰ ਅੰਦਰ ਛੱਡ ਜਾਂਦੀ ਹੈ, ਜਿੱਧਰ ਕੈਮਰਾ ਚੱਲ ਰਿਹਾ, ਉਧਰ ਵਰਕਸ਼ਾਪ ਤੋਂ ਕਰਤਾਰਪੁਰ ਸਾਈਡ ਜਾਂਦੇ ਨੂੰ ਜਾਨ ਦੀ ਪਰਵਾਹ ਨਾ ਕਰਦੇ ਹੋਏ ਆਟੋ ਰਿਕਸ਼ਾ ਤੇ ਤੇ ਜਾਂਦੇ ਆ ਰਹੇ ਆਪਣੇ ਦੇਖਦੇ ਹੋਏ। ਜਿੱਦਾਂ ਚਲਾਨਾਂ ਦਾ ਬੜਾ, ਜਿੱਦਾਂ ਸਰਕਾਰ ਚਲਾਨ ਕਰਦੀ ਆ, ਸਫਾਈ ਦਾ ਖਿਆਲ ਰੱਖਦੀ ਆ, ਪਰ ਇਹ ਮਕਸੂਦਾਂ ਚੌਂਕ ਦੇ ਜੋ ਹੈਗਾ ਸੜਕ, ਇਹਦੇ ਨੇੜੇ ਆ ਫੈਕਟਰੀਆਂ ਨੇ, ਬੜੇ ਬੜੇ ਕੰਮ ਚੱਲਦੇ ਹਨ, ਪਰ ਉਹ ਅਸੀਂ ਦੇਖੋ ਹਸਪਤਾਲ ਆ, ਗੰਦਗੀ ਨੂੰ ਮੁੱਖ ਰੱਖਦੇ ਹੋਇਆ ਇਹ ਦੇਖੋ ਆਟੋ ਰਿਕਸ਼ੇ ਵੀ ਨਹੀਂ ਪਰਵਾਹ ਕਰਦੇ, ਰੇਹੜੀਆਂ ਵਾਲੇ ਖੜੇ ਹਨ ਜੋ ਆਪਣਾ ਸਮਾਨ ਵੇਚਦੇ ਆ, ਰੋਜੀ ਰੋਟੀ ਕਮਾਉਣ ਵਾਸਤੇ ਆਏ ਹਨ। ਪਰ ਦੇਖੋ ਇਸ ਸੜਕ ਦੇ ਉੱਤੇ ਗੰਦਗੀ ਦੇ ਢੇਰ, ਗੰਦਗੀ ਦੇ ਢੇਰ, ਭਾਵੇਂ ਲਿਖਿਆ ਇਹ ਬੋਰਡ ਤੇ, ਇੱਥੇ ਲਿਖਿਆ ਹੈ ਕੂੜਾ ਸਿੱਟਣਾ ਸਖਤ ਮਨਾ, ਪਰ ਨਾ ਪਰਵਾਹ ਕਰਦੇ ਹੋਏ ਦੇਖੋ ਤੁਹਾਨੂੰ ਗੰਦਗੀ ਦਾ ਦਿਖਾ ਦੇ ਢੇਰ।
ਇਸ ਸਥਾਨਾਂ ਤੇ ਜੋ ਧੰਨ ਧੰਨ ਬਾਬਾ ਪ੍ਰੇਮ ਸਿੰਘ ਜੀ ਵੈਲਫੇਅਰ ਸੁਸਾਇਟੀ ਵੱਲੋਂ ਮਕਸੂਦਾਂ ਚੌਂਕ 'ਚ ਇਹ ਵਿੱਚ ਪਬਲਿਕ ਦੀ ਸੇਵਾ ਨੂੰ ਮੁੱਖ ਰੱਖਦਿਆਂ ਹੋਇਆਂ ਇਸ ਸਥਾਨਾਂ ਤੇ ਬੈਠਣ ਵਾਸਤੇ, ਸਵਾਰੀਆਂ ਵਾਸਤੇ ਬੈਂਚ ਬਣਾਏ ਹਨ। ਜੋ ਬੈਂਚ ਦੇਖੋ, ਇਹ ਆਟੋ ਰਿਕਸ਼ੇ ਜਿਹੜੇ ਖੜੇ ਹਨ, ਇੱਥੇ ਹੋਣੀ ਜਗ੍ਹਾ ਜੀ ਨਹੀਂ ਹੈਗੀ, ਇਹਨੇ ਭਰ ਜਾਣਾ। ਤੁਸੀਂ ਦੇਖੋਗੇ ਤੁਸੀਂ, ਇਹ ਦੇਖੋ ਟੁੱਟਾ ਪਿਆ। ਉਹਨਾਂ ਨੇ ਇੱਥੇ ਬੜੇ ਮਾਰ ਮਾਰ ਕੇ ਇਹ ਬੈਂਚ ਦੀ ਵੀ ਪਬਲਿਕ ਜੋ ਬੈਠਦੀ ਆ, ਆਟੋ ਦਾ ਭਰਮਾਰ ਹੋ ਜਾਣਾ ਇਸ ਜਗ੍ਹਾ ਤੇ। ਪਤਾ ਨਹੀਂ ਲੱਗੇ ਕਿੰਨੇ ਕੁ ਆਟੋ ਖੜੇ ਹੋਣੇ। ਸ਼ਰੇਆਮ ਗੁੰਡਾਗਰਦੀ। ਆਓ ਤੁਹਾਨੂੰ ਦਿਖਾਲਦੇ ਹਾਂ ਸ਼ਰੇਆਮ।
ਸ਼ਰੇਆਮ, ਸ਼ਰੇਆਮ।
ਇਹ ਲ- ਦੱਸਦੇ ਉਹਨਾਂ ਜਾਣਕਾਰੀ ਲਈਏ, ਕੀ ਕਹਿਣਾ ਚਾਹੁੰਦੇ, ਕੌਣ ਸੀ ਨਾ ਕਿ ਕੀ ਗੱਲ ਹੋਈ ਜੀ?
ਪਤਾ ਨਹੀਂ ਸਾਨੂੰ, ਇੱਥੇ ਕਿਰਪਾਨਾਂ ਲੈ ਕੇ ਨਿਕਲਣ ਡਏ ਆ ਇੱਥੇ ਸ਼ਰੇਆਮ। ਇੱਥੇ ਕੋਈ ਗੁੰਡਾਗਰਦੀ ਆ ਸ਼ਹਿਰਾਂ 'ਚ ਹੋਣ ਡਈ ਆ। ਕੋਈ ਪੁਲਿਸ ਵਾਲਾ ਕੋਈ ਕੋਈ ਦੇਖਣ ਵਾਲਾ ਕੋਈ ਨਹੀਂ ਇੱਥੇ। ਆਹ ਬੱਚੇ ਆਹ ਗਲੀਆਂ ਵਿੱਚ ਦੀਪ ਬੱਤੀ ਕਰਦੇ ਫਿਰਦੇ ਆ ਤੇ ਇੱਥੇ।
ਦੇਖੋ, ਗੁੰਡਾਗਰਦੀ ਦਾ ਦੋਸ਼ ਲਾਉਂਦੇ ਹੋਏ ਪੰਜਾਬ ਸਰਕਾਰ ਕੌਣ ਕਾਨੀ ਸੁੱਤੀ ਪਈ ਹੈ।